ਬਾਕੀ ਬਾਕੀ ਸਾਰੀ ਡਿਟੇਲ ਤਾਂ ਬਾਈ ਆਪਾਂ ਦੱਸਤੀ ਹੈ ਨਾ। ਇੱਕ ਪਰਚੀਆਂ ਦੀ ਜਿਹੜੀ ਰਹਿ ਗਈ ਆਪਣੀ ਗੱਲ, ਵੀ ਪਰਚੀਆਂ ਆਪਾਂ ਕਿੰਨੀ ਤਰੀਕ ਦੇ ਕਿੰਨੇ ਵਜੇ ਤੱਕ ਲਾਸਟ ਪਰਚੀ ਪੈ ਸਕਦੀ ਆ?
ਹਾਂਜੀ। ਇਹ ਪਰਚੀਆਂ ਬਾਈ ਆਪਾਂ ਪੰਦਰਾਂ ਤਰੀਕ ਨੂੰ ਕੱਢਣਾ।
ਹਾਂਜੀ
ਪੰਦਰਾਂ ਤਰੀਕ ਨੂੰ ਆਪਾਂ ਗਿਆਰਾਂ ਬਾਰਾਂ ਵਜੇ ਸਟਾਰਟ ਕਰਾਂਗੇ, ਜਾਣੀ ਦਸ ਗਿਆਰਾਂ ਸਾਢੇ ਕੁ ਦਸ ਤੱਕ ਜਾਣੀ ਪਰਚੀਆਂ ਪਾ ਪਾ ਸਕਦੇ ਹੋ।
ਸੱਜਣੋ, ਪੰਦਰਾਂ ਤਰੀਕ ਨੂੰ ਸਾਢੇ ਦਸ ਵਜੇ ਤੱਕ ਤੁਸੀਂ ਬਾਈ ਨੂੰ WhatsApp ਕਰਕੇ, ਜਿੱਦਾਂ ਵੀ Google Pay ਕਰਕੇ ਸਾਢੇ ਦਸ ਵਜੇ ਤੱਕ ਲਾਸਟ ਪਰਚੀ ਪਾ ਸਕਦੇ ਹੋ। ਪੰਦਰਾਂ ਨੂੰ ਗਿਆਰਾਂ ਕੁ ਵਜੇ ਮੇਰਾ ਖਿਆਲ ਹੈ ਲਾਈਵ ਵੀ ਚੱਲੂ ਬਾਈ।
ਚੱਲੂ ਜੀ ਲਾਈਵ।
ਕਈ ਸੱਜਣ ਕਈ ਸੱਜਣ ਇਹੋ ਜਿਹੇ ਹੁੰਦੇ ਨੇ ਯਾਰ ਜਿਹੜੇ ਪੈਸੇ ਨਹੀਂ ਲਾ ਸਕਦੇ ਯਾਰ, ਵਿਚਾਰੇ ਸ਼ੌਂਕ ਰੱਖਦੇ ਨੇ ਚੰਗਾ ਜਾਨਵਰ ਲੈਣ ਦਾ।
ਚਲੋ ਤਿੰਨ ਤਿੰਨ ਸੌ। ਹਾਂਜੀ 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 ਹਾਂਜੀ
ਉਸੇ ਤਰਜ਼ ਤੇ ਨਾ ਬਾਈ ਕਹਿੰਦਾ ਯਾਰ ਆਪਾਂ ਇੱਕ ਲਾਟਰੀ ਸਿਸਟਮ ਵੀ ਚਲਾਉਂਦੇ ਆ, ਕਿਉਂਕਿ ਤਿੰਨ ਸੌ ਰੁਪਏ ਦੇ ਵਿੱਚ ਗਾਂ ਦੇਣੀ ਬਾਹਲੀ ਵੱਡੀ ਗੱਲ ਹੈ।
ਹਾਂਜੀ
ਇਸ ਤੋਂ ਪਹਿਲਾਂ ਤੁਸੀਂ ਵੀਡੀਓ ਲਾਟਰੀ ਦੇ ਦੇਖੇ ਹੋਣਗੇ ਜਿਨ੍ਹਾਂ ਦੇ ਵਿੱਚ ਟਰੈਕਟਰ, ਮਸ਼ੀਨਰੀ ਹੁੰਦੀ ਹੈ ਤਕਰੀਬਨ ਤਕਰੀਬਨ, ਮੋਬਾਈਲ ਫੋਨ ਲਾ ਲਓ, ਮਸ਼ੀਨਰੀ ਲਾ ਲਓ।
ਹਾਂਜੀ
ਇਹ ਤੁਹਾਨੂੰ ਪਹਿਲਾ ਐਸਾ ਲੱਕੀ ਡਰਾ ਮਿਲੂ ਜਿਹਦੇ 'ਚ ਪੰਜ ਗਾਵਾਂ ਮਿਲਣਗੀਆਂ ਤੇ ਕੁਝ ਟੈਕਨੀਕਲ ਚੀਜ਼ਾਂ ਵੀ ਮਿਲਣਗੀਆਂ ਹੋਰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਨਾ ਬਾਹਲੀ ਖਾਸ ਹੋਣ ਵਾਲੀ ਆ। ਬਾਹਲੀ ਖਾਸ ਕਿਵੇਂ ਹੋਣ ਵਾਲੀ ਆ? ਕਿਉਂਕਿ ਅੱਜ ਦੀ ਵੀਡੀਓ 'ਚ ਨਾ ਕੁੱਲ ਤਿੰਨ ਸੌ ਰੁਪਏ ਦੇ ਵਿੱਚ ਮੈਂ ਤੁਹਾਨੂੰ ਜਰਸੀ ਗਾਵਾਂ ਐਨ ਟੌਪ ਦੀਆਂ ਲੈ ਕੇ ਦੇਵਾਂਗਾ, ਪੂਰੀਆਂ ਟੌਪ ਕੁਆਲਿਟੀ ਦੀਆਂ। ਮੇਰਾ ਖਿਆਲ ਹੈ ਪੰਜ ਗਾਵਾਂ ਰੱਖੀਆਂ ਨੇ ਬਾਈ ਨੇ ਤੇ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛਾਂਗੇ। ਪਿੰਡ ਪਹੁੰਚਿਆ ਤੁੰਗਾ ਹੇੜੀ, ਤਹਿਸੀਲ ਰਾਏਕੋਟ ਆ ਤੇ ਜ਼ਿਲ੍ਹਾ ਨਾ ਸੱਜਣੋ ਇਹਨੂੰ ਰਹਿ ਜਾਂਦਾ ਲੁਧਿਆਣਾ ਜ਼ਿਲ੍ਹਾ। ਲੈ ਜੋ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਡਿਟੇਲ ਸਾਰੀ ਬਾਈ ਨੂੰ ਪੁੱਛੂੰਗਾ। ਵੀਡੀਓ ਨਾਲ ਨਾ ਐਂਡ ਤੱਕ ਬਣੇ ਰਹੋ, ਕਿਉਂਕਿ ਤਿੰਨ ਸੌ ਰੁਪਏ ਦੇ ਵਿੱਚ ਅੱਜ ਮੇਰਾ ਖਿਆਲ ਹੈ ਜੇ ਆਪਾਂ ਗੱਲ ਕਰ ਲਈਏ ਕੋਈ ਚੰਗੀ ਕੁਆਲਿਟੀ ਦਾ ਬੰਦਾ ਖਾਣਾ ਵੀ ਨਹੀਂ ਖਾ ਸਕਦਾ ਇੱਕ ਟਾਈਮ ਦਾ ਜੇ ਤਿੰਨ ਸੌ ਰੁਪਏ ਖਾਣ ਲੱਗ ਜੇ। ਤੇ ਤਿੰਨ ਸੌ ਰੁਪਏ ਦੇ ਵਿੱਚ ਬਾਈ ਆਪਾਂ ਨੂੰ ਦੇ ਰਿਹਾ ਪੰਜ ਗਾਵਾਂ ਤੇ ਪੰਜ ਦਸ ਇਨਾਮ ਇਹਦੇ ਚ ਹੋਰ ਨੇ, ਉਹ ਲਾਟਰੀ ਵਾਲਾ ਬੰਪਰ ਆ, ਉਹ ਸਾਰੀ ਡਿਟੇਲ ਬਾਈ ਨੂੰ ਪੁੱਛ ਲੂੰਗਾ ਮੈਂ, ਬਾਈ ਸਮਝਾ ਦੂਗਾ। ਤੇ ਜਿੰਨੀਆਂ ਪਰਚੀਆਂ ਪਹਿਲਾਂ ਬਾਈ ਜਿਹੜੇ ਰੇਟ 'ਚ ਦੇ ਰਿਹਾ, ਇੱਕ ਅੱਧੀ ਮੈਂ ਤੁਹਾਨੂੰ ਵੱਧ ਵੀ ਕਰਾ ਕੇ ਜਾਊਂਗਾ, ਕਿਉਂਕਿ ਮੇਰੇ ਆਉਣ ਦਾ ਤੁਹਾਨੂੰ ਥੋੜਾ ਜਿਹਾ ਫਾਇਦਾ ਵੀ ਹੋਣਾ ਚਾਹੀਦਾ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ ਤੇ ਡਿਟੇਲ ਅਗਲੀ ਨਾ ਸਾਰੀ ਬਾਈ ਨੂੰ ਪੁੱਛ ਲੈਣੇ ਆ। ਆ ਜਾਓ ਬਾਈ। ਹੋਰ ਬਾਈ ਕੀ ਹਾਲ ਹੈ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਬਾਈ, ਲਾਡੀ ਗਰੇਵਾਲ ਨਾਂ ਜੀ, ਪਿੰਡ ਤੁੰਗਾ ਹੇੜੀ, ਰਾਏਕੋਟ ਕੋਲੇ ਪਿੰਡ ਆ ਜੀ ਇਹ, ਦਸ ਕੁ ਕਿਲੋਮੀਟਰ, ਲੁਧਿਆਣਾ ਜ਼ਿਲ੍ਹਾ ਜੀ।
ਨਾਮ ਦੱਸ ਦਿਓ ਬਾਈ ਆਪਣਾ। ਜ਼ਿਲ੍ਹਾ ਕਿਹੜਾ ਬਾਈ ਆਪਣਾ? ਜ਼ਿਲ੍ਹਾ ਲੁਧਿਆਣਾ ਰਹਿ ਜਾਂਦਾ।
ਹਾਂਜੀ
ਤੇ ਵਪਾਰ ਦਾ ਹੀ ਕੰਮ ਆ ਰੂਟੀਨ 'ਚ ਤਾਂ ਜੇ ਆਪਾਂ ਗੱਲ ਕਰ ਲਈਏ।
ਹਾਂਜੀ ਬਾਈ।
ਉਰਾਂ ਨੂੰ ਹੋ ਜਾ, ਨੇੜੇ ਨੂੰ ਹੋ ਜਾ, ਦੂਰ ਕਾਹਨੂੰ ਜਾਣਾ?
ਹਾਂਜੀ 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 ਬਾਈ, ਵਪਾਰ।
ਕਿਆ ਮਤਲਬ ਸਪੈਸ਼ਲ ਜੇ ਗੱਲ ਕਰ ਲਈ ਨਾ ਸੱਜਣੋ, ਇਹ ਸੱਜਣ ਦਾ ਜਰਸੀ ਦਾ ਕੰਮ ਆ, ਕੰਮ ਵੀ ਲਾਣੇਦਾਰ ਕਰਦਾ ਆਉਂਦਾ। ਮੇਰਾ ਖਿਆਲ ਆ ਵੀਹ ਤੋਂ ਤੀਹ ਸਾਲ ਦਾ ਪੁਰਾਣਾ ਕੰਮ ਆ ਜਰਸੀ ਦਾ, ਪੁਰਾਣਾ ਬਰੀਡਰ ਆ ਬਾਈ, ਬਰੀਡਰ ਵੀ ਕਹਿ ਸਕਦੇ ਹੋ, ਲਾਣੇਦਾਰ, ਕਿਉਂਕਿ ਲੌਂਗ ਟਾਈਮ ਤੋਂ ਕੰਮ ਕਰਦਾ ਆ ਰਿਹਾ।
ਹਾਂਜੀ ਹਾਂਜੀ
ਤੇ ਇਸ ਘਰ ਦੇ ਵਿੱਚੋਂ ਜਰਸੀ ਜਾਂਦੀਆਂ ਵੀ ਨੇ ਬਾਈ, ਹਨਾ? ਬਾਹਰ ਵੀ ਜਾਂਦਾ ਮਾਲ ਆਪਣਾ।
ਹਾਂਜੀ ਬਾਈ, ਜਾਂ ਜਾਂਦੀਆਂ ਨੇ। ਹਾਂਜੀ ਹਾਂਜੀ।
ਇਹ ਆਪਣੇ ਕਿਵੇਂ ਆਈ ਗੱਲ ਧਿਆਨ 'ਚ ਵੀ ਯਾਰ ਆਪਾਂ ਇੱਕ ਡਰਾ ਵੀ ਰੱਖੀਏ ਸੱਜਣਾ ਵਾਸਤੇ?
ਇਹ ਬਈ ਐਂ ਆ ਕਿ ਉਹ ਆਪਣਾ ਵਪਾਰ ਦਾ ਕੰਮ ਆ, ਕਿ ਉਹ ਆਪਾਂ ਨੂੰ ਬਹੁਤ ਵੀਰ ਹਨਾ ਫੋਨ ਕਰਦੇ ਆ ਵੀ ਜਰਸੀਆਂ ਭਾਅ ਨਾ ਦੇ ਦਿਓ ਹਨਾ, ਤੇ ਇੱਕ ਬਸ ਉੱਦਾਂ ਹੀ ਮਨ 'ਚ ਖਿਆਲ ਆ ਗਿਆ ਵੀ ਹਨਾ ਇਕੱਠੇ ਕਰਕੇ ਚਲੋ ਤਿੰਨ ਤਿੰਨ ਸੌ।
ਹਾਂਜੀ ਹਾਂਜੀ ਹਾਂਜੀ। ਉਹ ਕਈ ਸੱਜਣ ਕਈ ਸੱਜਣ ਇਹੋ ਜਿਹੇ ਹੁੰਦੇ ਨੇ ਯਾਰ ਜਿਹੜੇ ਪੈਸੇ ਨਹੀਂ ਲਾ ਸਕਦੇ ਯਾਰ, ਵਿਚਾਰੇ ਸ਼ੌਂਕ ਰੱਖਦੇ ਨੇ ਚੰਗਾ ਜਾਨਵਰ ਲੈਣ ਦਾ।
ਹਾਂਜੀ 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 ਹਾਂਜੀ
ਉਸੇ ਤਰਜ਼ ਤੇ ਨਾ ਬਾਈ ਕਹਿੰਦਾ ਯਾਰ ਆਪਾਂ ਇੱਕ ਲਾਟਰੀ ਸਿਸਟਮ ਵੀ ਚਲਾਉਂਦੇ ਆ, ਕਿਉਂਕਿ ਤਿੰਨ ਸੌ ਰੁਪਏ ਦੇ ਵਿੱਚ ਗਾਂ ਦੇਣੀ ਬਾਹਲੀ ਵੱਡੀ ਗੱਲ ਹੈ।
ਹਾਂਜੀ
ਇਸ ਤੋਂ ਪਹਿਲਾਂ ਤੁਸੀਂ ਵੀਡੀਓ ਲਾਟਰੀ ਦੇ ਦੇਖੇ ਹੋਣਗੇ ਜਿਨ੍ਹਾਂ ਦੇ ਵਿੱਚ ਟਰੈਕਟਰ, ਮਸ਼ੀਨਰੀ ਹੁੰਦੀ ਹੈ ਤਕਰੀਬਨ ਤਕਰੀਬਨ, ਮੋਬਾਈਲ ਫੋਨ ਲਾ ਲਓ, ਮਸ਼ੀਨਰੀ ਲਾ ਲਓ, ਇਹ ਤੁਹਾਨੂੰ ਪਹਿਲਾ ਐਸਾ ਲੱਕੀ ਡਰਾ ਮਿਲੂ ਜਿਹਦੇ 'ਚ ਪੰਜ ਗਾਵਾਂ ਮਿਲਣਗੀਆਂ ਤੇ ਕੁਝ ਟੈਕਨੀਕਲ ਚੀਜ਼ਾਂ ਵੀ ਮਿਲਣਗੀਆਂ ਹੋਰ, ਉਹ ਵੀ ਮੈਂ ਦਿਖਾਊਂਗਾ, ਤੇ ਨਾਲ ਇੱਕ ਰੇਂਜਰ ਰੇਂਜਰ ਸਾਈਕਲ ਵੀ ਦੇਵਾਂਗੇ ਆਪਾਂ।
ਹਾਂਜੀ ਹਾਂਜੀ, ਰੇਂਜਰ ਸਾਈਕਲ।
ਤੇ ਸਾਰੀ ਡਿਟੇਲ ਪੁੱਛਦੇ ਆ ਬਾਈ ਨੂੰ। ਲੈ ਪਹਿਲਾ ਇਨਾਮ ਤੋਂ ਸਟਾਰਟ ਕਰਦਾ, ਪਹਿਲਾ ਆਪਾਂ ਕਿਹੜਾ ਦੇ ਰਹੇ ਹਾਂ?
ਪਹਿਲਾ ਇਨਾਮ ਜੀ, ਪਹਿਲੀਆਂ ਜਿਹੜੀਆਂ ਪੰਜ ਨੇ, ਪਹਿਲੇ ਪੰਜ ਇਨਾਮ ਉਹ ਜਰਸੀ ਗਾਈਆਂ ਪਹਿਲੇ ਦੂਜੇ ਸੂਏ, ਪਹਿਲੇ ਦੂਜੇ ਸੂਏ ਚੰਗੀਆਂ।
ਹਾਂਜੀ, ਪਹਿਲੇ ਦੂਜੇ ਸੂਏ ਚੰਗੀਆਂ।
ਹਾਂਜੀ
ਦੋ ਗਾਵਾਂ ਖੜੀਆਂ ਵੀ ਨੇ ਸੱਜਣੋ ਬਾਈ ਕੋਲੋਂ, ਵੀ ਦਿਖਾਊਂਗਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੀਆਂ ਗਾਵਾਂ ਬਾਈ ਦੇਊਗਾ। ਚਾਹੇ ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਕਈ ਵਾਰੀ ਕਿਤੇ ਬਾਈ ਬਲਦਾ ਬਲਦੂ ਨਾ ਲਵੇ ਮਗਰੋਂ ਤੁਹਾਡੇ ਉਹ ਕੰਮ ਆਊਗੀ, ਕਿਉਂਕਿ ਬਾਈ ਨੂੰ ਤੁਸੀਂ ਦਿਖਾ ਕੇ ਫਿਰ ਉਹੀ ਗਾਵਾਂ ਲੈ ਕੇ ਜਾਣੀਆਂ ਹਨਾ। ਦੋ ਗਾਵਾਂ ਲਿਆ ਰੱਖੇ ਨੇ।
ਹਾਂਜੀ ਬਾਈ, ਇਹ ਤਾਂ ਹਾਂਜੀ ਬਾਈ, ਦੋ ਆ ਗਈਆਂ, ਤਿੰਨ ਆ ਜਾਣਗੀਆਂ, ਕਿਉਂ ਆਪਾਂ ਚੰਗੀਆਂ ਹੀ ਦੇਣੀਆਂ ਬਾਈ।
ਅੱਛਾ, ਉਹ ਤਿੰਨ ਚ ਨਾ ਗੜਬੜ ਕਰਦੀ ਫਿਰ, ਹੈ ਗੜਬੜ ਤਾਂ ਨਹੀਂ ਕਰਦਾ ਤਿੰਨ ਚ?
ਨਹੀਂ ਨਹੀਂ ਬਾਈ, ਨਹੀਂ, ਨਾ ਨਾ ਵੀਰੇ ਨਹੀਂ, ਆਪਾਂ ਕੰਮ ਇੱਕ ਨੰਬਰ ਹੋਊ ਬਾਈ।
ਜਿਹੜੀਆਂ ਗਾਵਾਂ ਆਪਾਂ ਹੁਣ ਦਿਖਾਵਾਂਗੇ ਇਹਨਾਂ ਨਾਲੋਂ ਕੁਆਲਿਟੀ ਥੋੜੀ ਜਿਹੀ ਉੱਚੀ ਚਾਹੀਦੀ ਆ, ਡਾਊਨ ਨਹੀਂ ਚਾਹੀਦੀ।
ਹਾਂਜੀ, ਮੈਂ ਜੀ ਉੱਚੀ ਹੋਊਗੀ, ਉੱਚੀ ਜੀ।
ਲੈ ਸੱਜਣੋ, ਜਿਹੜੀਆਂ ਗਾਵਾਂ ਦੋ ਨਾ ਤੁਹਾਨੂੰ ਮੈਂ ਦਿਖਾਊਂਗਾ, ਉਹਨਾਂ ਨੂੰ ਕੁਆਲਿਟੀ ਥੋੜੀ ਬਹੁਤੀ ਉੱਚੀ ਮਿਲੂਗੀ, ਡਾਊਨ ਨਹੀਂ ਬਾਈ ਕਹਿੰਦਾ ਮਿਲਦੀ। ਲੈ ਪਹਿਲਾਂ ਆਪਾਂ ਗਾਂ ਵੀ ਨਾ ਦਿਖਾ ਦਈਏ ਜੋੜਾ, ਲੈ ਲਿਆ ਖੋਲ ਕੇ ਵੀਰ ਨੂੰ ਮਾਰ ਦੋ।
ਹਾਂਜੀ ਹਾਂਜੀ ਬਾਈ, ਜ਼ਰੂਰ।
ਲੈ ਸੱਜਣੋ, ਪਹਿਲਾਂ ਤਾਂ ਤੁਹਾਨੂੰ ਮੈਂ ਨਾ ਉਹ ਗਾਵਾਂ ਦੇ ਦਰਸ਼ਨ ਕਰਾ ਦਾਂ, ਜਰਸੀ ਗਾਵਾਂ ਦੇ, ਕਿਉਂਕਿ ਸੱਜਣ ਉਤਸੁਕਤ ਹੋਣਗੇ ਵੀ ਯਾਰ ਜਾਨਵਰ ਵੀ ਦੇਖੀਏ ਵੀਡੀਓ ਦੇ ਵਿੱਚ ਹੀ, ਕਿਉਂਕਿ ਚਾਹੇ ਵੀਡੀਓ ਉਹੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਕਲਿੱਪ ਸੇਵ ਕਰ ਲਿਓ ਬਾਈ ਦੇ, ਜਿਹੜੇ ਸੱਜਣ ਨੂੰ ਨਾਮ ਨਿਕਲੂਗਾ ਨਾ ਨਾਲ ਗਾਂ ਮਿਲਿਆ ਕੇ ਲੈ ਜਿਓ। ਲੈ ਹੁਣ ਉਧਰੋਂ ਗਾਂ ਆਊਗੀ ਕੱਲੀ ਕੱਲੀ, ਦੋ ਬੱਚੀਆਂ ਨੇ ਫਿਲਹਾਲ, ਤਿੰਨ ਆਉਣਗੀਆਂ ਸ਼ਾਮ ਤੱਕ, ਉਹ ਇਹਨਾਂ ਨਾਲ ਉੱਚ ਕੁਆਲਿਟੀ ਜਾਣਗੀਆਂ। ਐ ਨੂੰ ਲੈ ਆਓ ਜੀ, ਐ ਨੂੰ ਤੋਰ ਦਿਓ ਬਾਹਰ ਨੂੰ।
ਦੋ ਦੰਦ ਆਈ ਬੱਚੀ ਹੈ
ਲੈ ਮੂੰਹੋਂ ਵੀ ਬਾਈ ਕਹਿੰਦਾ ਦੋ ਦੰਦ ਆ, ਚੰਗੀ ਕੁਆਲਿਟੀ ਦਾ ਜਾਨਵਰ ਬਾਈ ਕਹਿੰਦਾ ਅਵੇਲੇਬਲ ਕਰਾਵਾਂਗੇ ਆਪਾਂ। ਤੇ ਬਾਕੀ ਬੱਛੀ ਦੀ ਜੇ ਗੱਲ ਕਰ ਲੈਣ, ਐਨ ਸਿਰਾ ਟੌਪ ਕੁਆਲਿਟੀ ਹੈ। ਬਾ ਕਮਾ ਲਓ ਜੀ, ਇੱਥੇ ਤੋਂ ਮੋੜ ਲਓ। ਬਾਕੀ ਉਹੀ ਗੱਲ ਆ ਸੱਜਣੋ, ਆਪਾਂ ਐ ਨਹੀਂ ਕਹਿ ਸਕਦੇ ਵੀ ਕੋਈ ਡਾਊਨ ਆ ਕੁਆਲਿਟੀ, ਕਿਉਂਕਿ ਪੂਰੀ ਸਿਰਾ ਕੁਆਲਿਟੀ ਦੀ ਹੈ। ਥਣ ਹਵਾਨਾ ਲੇਵਾ ਦੇਖ ਸਕਦੇ ਹੋ ਬੱਛੀ ਦਾ, ਪੂਰੇ ਵੱਡੇ ਆਰਡਰ ਦੀ ਹੈ। ਤੇ ਮੇਨ ਗੱਲ ਹੈ ਨਾ ਜਿਹੜੀ ਬਾਈ ਕਹਿੰਦਾ ਮੂੰਹੋਂ ਦੋ ਦੰਦ ਹੈ, ਇੱਕ ਤਾਂ ਤੁਹਾਨੂੰ ਜਰਸੀ ਇਹ ਮਿਲੂਗੀ ਜੀ, ਇੱਕ ਮਿੰਟ ਰੋਕ ਲਿਓ ਉਰੀ, ਮੂੰਹੋਂ ਦੋ ਦੰਦ ਜਰਸੀ ਹੈ। ਇੱਧਰ ਤੋਂ ਲੰਬਾਈ ਉਚਾਈ ਦੇਖ ਸਕਦੇ ਹੋ, ਵਧੀਆ ਕੱਦ ਕਾਠ ਵਾਲੀ ਹੈ, ਚੰਗੇ ਕੱਦ ਕਾਠ ਵਾਲੀ ਜਰਸੀ ਹੈ। ਤੇ ਇੱਥੇ ਤੋਂ ਫੇਸ ਕੁਆਲਿਟੀ ਦੇਖ ਸਕਦੇ ਹੋ, ਬਿਲਕੁਲ ਚੰਗੀ ਆ, ਪੂਰੀ ਟੌਪ ਦੀ ਆ। ਹੁਣ ਸੱਜਣੋ ਨਾ ਤੁਹਾਨੂੰ ਮੈਂ ਦਿਖਾਊਂਗਾ ਦੋ ਨੰਬਰ ਵਾਲੀ, ਇਹਨੂੰ ਬੰਦ ਹੋ ਜੀ ਲਿਜਾ ਕੇ। ਇਹ ਪਹਿਲੇ ਨੰਬਰ ਵਾਲੇ ਨੂੰ ਮਿਲੂਗੀ ਬਾਈ। ਅੱਛਾ, ਉਹ ਇਹ ਇਹ ਆਹ ਆਹ ਸੱਜਣੋ ਪਹਿਲੇ ਨੰਬਰ ਵਾਲੀ ਆ ਜਿਹੜੀ ਕੈਮਰੇ 'ਚ ਜਾਂਦੀ ਆ, ਆਹ ਮਿਲੂਗੀ ਦੂਜੇ ਇਨਾਮ ਵਾਲੇ ਸੱਜਣ ਨੂੰ, ਉਹ ਵੀ ਕਰ ਲਿਓ ਚੈੱਕ।
ਉਹ ਪਹਿਲੇ ਵਾਲੀ, ਉਹ ਪਹਿਲੇ ਵਾਲੀ।
ਤੇ ਆਰਡਰ ਇਹਦਾ ਵੀ ਬਾਹਲਾ ਫਸਮਾ ਬਾਈ। ਇਹਦਾ ਸੂਆ ਕਿਹੜਾ ਬਾਈ?
ਇਹ ਵੀ ਪਲੂਣ
ਅੱਛਾ, ਕਮਾ ਲਓ ਬਾਈ। ਇਹਦਾ ਸੂਆ ਸੱਜਣੋ ਦੂਜਾ, ਤੇ ਫੇਸ ਕੁਆਲਿਟੀ ਇਹਦੀ ਵੀ ਚੰਗੀ ਆ। ਤੇ ਬਾਕੀ ਥਣ ਥੂਣ ਦੀ ਗੱਲ ਕਰ ਲਾਂ, ਉਹੀ ਗੱਲ ਆ ਵੀ ਜਰਸੀ ਆ ਜਿਹੜੀ, ਇਹਦੇ ਤੁਹਾਨੂੰ ਮੈਂ ਇੱਕ ਖਾਸੀਅਤ ਹੋਰ ਵੀ ਦੱਸੂੰਗਾ ਜਰਸੀ ਦੀ, ਕਿਉਂਕਿ ਜਿਹੜਾ ਇਹਦਾ ਦੁੱਧ ਹੁੰਦਾ ਉਹਦੀ ਫੈਟ ਪਰਸੈਂਟੇਜ ਵੀ ਮੇਰਾ ਖਿਆਲ ਹੈ ਮੱਝਾਂ ਦੇ ਤਕਰੀਬਨ ਨੇੜ ਤੇੜ ਦੀ ਫੈਟ ਹੁੰਦੀ ਹੈ ਇਹਦੀ। ਤੇ ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਲੇਵਾ, ਤੇ ਅੱਗੇ ਤੋਂ ਨਾ ਤੁਹਾਨੂੰ ਮੈਂ ਫੇਸ ਕੁਆਲਿਟੀ ਚੈੱਕ ਕਰਾ ਦੇਣਾ ਇੱਕ ਵਾਰੀ। ਇੱਥੇ ਤੋਂ ਦੇਖ ਸਕਦੇ ਹੋ, ਦੋ ਤਾਂ ਮਿਲਣਗੀਆਂ ਇਹ ਜਰਸੀਆਂ। ਬੰਦੇ ਬਾਈ, ਲੈ ਦੋ ਤਾਂ ਸੱਜਣੋ ਇਹ ਜਰਸੀਆਂ ਬਾਈ ਕੋਲੇ ਹਾਜ਼ਰ ਨੇ ਜਿਹੜੀਆਂ, ਤੇ ਬਾਕੀ ਨਾ ਦੋ ਮਿਲਣਗੀਆਂ, ਤਿੰਨ ਮਿਲਣਗੀਆਂ ਹੋਰ। ਬਾਈ ਕਹਿੰਦਾ ਇਹਦੇ ਨਾਲੋਂ ਮਾੜੀ ਮੋਟੀ ਕੁਆਲਿਟੀ ਉੱਚੀ ਹੋਊਗੀ, ਨੀਵੀਂ ਨਹੀਂ ਹੁੰਦੀ ਬਾਈ, ਹਨਾ?
ਹਾਂਜੀ ਹਾਂਜੀ ਬਾਈ, ਵਧੀਆ ਕੋਸ਼ਿਸ਼ ਤਾਂ ਵੀਰੇ ਇਹੀ ਆ ਵਧੀਆ ਮਾਲ ਦੇਣ ਦੀ, ਹਨਾ।
ਹਾਂਜੀ, ਠੀਕ ਆ ਗੱਲ।
ਕਿਉਂ ਮਾੜਾ ਦੇਵਾਂਗੇ? ਦੇਖ ਸਾਰੇ ਵੀਰਾਂ ਭਾਈਆਂ ਤਿੰਨ ਸੌ ਪਾਇਆ, ਕਿਸੇ ਨੇ ਹਜ਼ਾਰ ਪਾਇਆ, ਕੁਛ ਪਰਚੀਆਂ ਚਾਰ ਪੰਜ ਸੌ ਪਰਚੀ ਪੈ ਵੀ ਗਈ ਆਪਾਂ ਨੂੰ।
ਹਾਂਜੀ, ਠੀਕ ਆ ਜੀ ਗੱਲ।
ਹਾਂਜੀ, ਮਤਲਬ ਇਹੀ ਆ ਕੋਸ਼ਿਸ਼ ਕਿ ਵਧੀਆ ਹੀ ਲਿਆਉਣ ਦੀ ਆ, ਤਾਂਹੀਓ ਟਾਈਮ ਲੱਗਦਾ ਵੀਰੇ।
ਇੱਕ ਆਪਾਂ ਜੇ ਗੱਲ ਕਰ ਲਈਏ, ਕੱਢਾਂਗੇ ਕਿਹੜੀ ਤਰੀਕ ਨੂੰ ਲਿਆਣੇ?
ਇਹ ਪੰਦਰਾਂ ਤਰੀਕ ਨੂੰ ਕੱਢਾਂਗੇ ਜੀ, ਐਤਵਾਰ ਨੂੰ।
ਪੰਦਰਾਂ ਇੱਕ ਦੋ ਹਜ਼ਾਰ ਤੇਈ ਨੂੰ।
ਤੇਈ, ਹਾਂਜੀ ਹਾਂਜੀ। ਅੱਜ ਅੱਜ ਬਾਰਾਂ ਹੋ ਗਈ ਜੀ।
ਅੱਜ ਮੇਰਾ ਖਿਆਲ ਆ ਤੇਰਾਂ ਤਰੀਕ ਹੈ ਨਾ, ਬਾਰਾਂ ਤਰੀਕ ਆ ਅੱਜ ਸੱਜਣੋਂ ਹੈਗੀ ਆ।
ਹਾਂਜੀ, ਬਾਰਾਂ
ਬਾਰਾਂ ਇੱਕ ਦੋ ਹਜ਼ਾਰ ਤੇਈ ਨੂੰ ਆਪਾਂ ਬਾਈ ਦੀ ਵੀਡੀਓ ਲੱਗਿਆ ਸ਼ੂਟ ਕਰਨ, ਵੀ ਅੱਜ ਸ਼ਾਮ ਤੱਕ ਇਹ ਵੀਡੀਓ ਆਪਾਂ ਅਪਲੋਡ ਵੀ ਕਰ ਦਾਂਗੇ ਚਾਰ ਪੰਜ ਵਜੇ ਤੱਕ। ਤੇ ਪੰਦਰਾਂ ਇੱਕ ਦੋ ਹਜ਼ਾਰ ਤੇਈ ਨੂੰ ਦਿਨ ਐਤਵਾਰ, ਕਿੰਨੇ ਵਜੇ ਆਪਾਂ ਨਿਆਮ ਕੱਢ ਦਾਂਗੇ ਬਾਈ?
ਐਤਵਾਰ ਨੂੰ ਬਈ ਗਿਆਰਾਂ ਬਾਰਾਂ ਕੁ ਵਜੇ ਰੱਖਾਂਗੇ, ਕਿਉਂ ਦੂਰੋਂ ਵੀਰ ਆਉਣਗੇ, ਧੁੰਦ ਆ ਥੋੜ੍ਹੀ ਜੀ।
ਅੱਛਾ, ਮਤਲਬ ਸੱਜਣਾ ਨੂੰ ਉਰੇ ਬੁਲਾ ਕੇ ਆਪਾਂ ਇਕੱਠ ਕਰਕੇ ਕੱਢਾਂਗੇ।
ਹਾਂਜੀ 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 ਹਾਂਜੀ, ਜਿਹਨੇ ਆਉਣਾ ਆਪਣੇ ਘਰੇ ਆ ਸਕਦਾ ਜੀ।
ਠੀਕ ਆ ਜੀ ਗੱਲ।
ਹਾਂਜੀ ਹਾਂਜੀ
ਬਾਕੀ ਨੇੜੇ ਬੁਲਾ ਕੇ, ਸਾਹਮਣੇ ਬੁਲਾ ਕੇ ਆਪਾਂ ਕਿਸੇ ਬੱਚੇ ਤੋਂ ਪਰਚੀਆਂ ਚੁਕਾ ਦਾਂਗੇ।
ਹਾਂਜੀ, ਉਹ ਹਾਂ, ਉਹ ਜਿਹੜੇ ਵੀਰ ਭਾਈ ਆਪਣੇ ਘਰੇ ਆਉਣਗੇ, ਉਹ ਖੁਦ ਆਪ ਵੀ ਆ ਕੇ ਪਰਚੀ ਚੱਕ ਸਕਦੇ ਆ।
ਟੋਟਲ ਕਿੰਨੇ ਨਿਆਮ ਨੇ ਪੰਜ ਗਾਵਾਂ ਤੋਂ ਬਿਨਾਂ?
ਪੰਜ ਗਾਵਾਂ ਤੋਂ ਬਿਨਾਂ ਜੀ ਚਾਰ ਨਾਮ ਹੋਰ ਨੇ, ਉਹ ਆਪ ਆਪਾਂ ਲਿਆਂਦੇ ਖੜੇ ਨੇ।
ਲੈ ਇੱਧਰ ਮਾਰਦੀ ਸੱਜਣਾ ਕੈਮਰਾ। ਇੱਕ ਤਾਂ ਆਹ ਖੜਿਆ ਬਾਈ, ਬਾਈਸਾਈਕਲ ਖੜਿਆ ਬਾਈ ਦਾ, ਐਂ ਦਿਖਾ ਦੀ ਸਮਾਰ ਕੇ। ਇੱਕ ਤਾਂ ਇਹ ਆ ਸਾਈਕਲ, ਤੇ ਦੋ ਨੰਬਰ ਵਾਲਾ ਆਹ ਆਹ ਕਿਹੜੀ ਆਈਟਮ ਆ ਬਾਈ?
ਇਹ ਬਾਈ ਮਾਈਕ੍ਰੋਵੇਵ ਆ।
ਅੱਛਾ, ਮਾਈਕ੍ਰੋਵੇਵ, ਖਾਣਾ ਖੂਣਾ ਗਰਮ ਕਰਨ ਵਾਲਾ।
ਹਾਂਜੀ, ਇਹ ਮਾਈਕ੍ਰੋਵੇਵ ਬਾਈ, ਇਹ 'ਚ ਗਰਮ ਵੀ ਕਰ ਸਕਦੇ ਹੋ, ਨਾਲ ਬਣਾ ਵੀ ਸਕਦੇ ਹੋ।
ਅੱਛਾ,
ਇਹ ਨਵੀਂ ਤਕਨੀਕ ਆ ਜੀ ਹੁਣ।
ਉਹ ਫੇਰ ਤਾਂ ਬੁੜੀਆਂ ਜ਼ਿਆਦਾ ਪਰਚੀਆਂ ਪਾਉਣਗੀਆਂ ਦੇਖ ਕੇ ਤੈਨੂੰ, ਕਿਉਂਕਿ ਉਹਨਾਂ ਨੂੰ ਸਿਆਲ 'ਚ ਚੁੱਲ੍ਹੇ ਚਾਲੇ ਦੀ ਤਕਲੀਫ ਰਹਿੰਦੀ ਆ ਥੋੜੀ ਜੀ।
ਹਾਂਜੀ, ਕਿਉਂ ਹਾਂਜੀ ਬਾਈ, ਜਿਹਨੇ ਕੌਲੀ ਦਾਲ ਦੀ ਗਰਮ ਕਰਨੀ ਆ, ਰੋਟੀ ਕਰਨੀ ਆ।
ਹਾਂ, ਕਿੱਥੇ ਬੰਦਾ ਹਨਾ ਸੋਚਦਾ ਵੀ ਯਾਰ ਕਿੱਥੇ ਚੁੱਲ੍ਹੇ 'ਚ ਅੱਗ ਬਾਲਾਂਗੇ।
ਹਾਂਜੀ,
ਤੁਹਾਡੇ ਵਾਸਤੇ ਆ ਸੱਜਣੋ ਆਹ ਸਪੈਸ਼ਲ ਪ੍ਰਾਈਜ਼। ਬਾਕੀ ਜਿਹੜੇ ਸੱਜਣਾਂ ਦੀ ਸ਼ਾਦੀ ਸ਼ੁਦੀ ਨਹੀਂ ਹੋਈ, ਉਹਨਾਂ ਵਾਸਤੇ ਵੀ ਬੈਸਟ ਰਹੂਗਾ ਇਹ। ਤੇ ਆਹ ਆ ਇਹਦੇ 'ਚ ਕਿਹੜਾ ਨਿਯਮ ਆ ਬਈ?
ਇਹ ਬਾਈ ਗੀਜ਼ਰ ਆ ਬਿਜਲੀ ਵਾਲਾ, ਪਾਣੀ ਗਰਮ ਕਰਨ ਵਾਲਾ, ਪੱਚੀ ਲੀਟਰ ਵਾਲਾ ਜੀ।
ਪਾਣੀ ਗਰਮ ਵਾਲਾ। ਅੱਛਾ ਜੀ,
ਹਾਂਜੀ,
ਇੱਕ ਇਹ ਆਪਾਂ ਗੀਜ਼ਰ ਦੇਵਾਂਗੇ, ਗਰੰਟੀ ਵਾਰੰਟੀ ਵਾਲਾ ਕਾਰਡ ਇਹਦੇ ਵਿੱਚ ਹੀ ਹੋਊ।
ਵਿੱਚ ਹੀ ਪੰਜ ਪੰਜ ਸਾਲਾਂ ਦੀ ਗਾਰੰਟੀ ਹੈ ਇਹਨਾਂ ਦੀ।
ਠੀਕ ਹੈ ਜੀ।
ਖਰਾਬ ਹੁੰਦਾ ਕੰਪਨੀ ਵਾਲੇ ਘਰੇ ਬੰਦੇ ਆਪ ਆ ਕੇ ਲੋਡ ਕਰਕੇ ਜਾਣਗੇ।
ਇਹਨਾਂ ਤੇ ਮਾਰਦੇ ਬਾਈ ਜਿਆਦੇ ਆਹ ਚੀਜ਼ਾਂ ਦਿਖਾਦੇ ਨੇੜੇ, ਹੁਣ ਸਾਨੂੰ ਤਾਂ ਰੋਜ਼ ਹੀ ਦੇਖਦੇ ਨੇ ਦੇਖਣ ਵਾਲੇ। ਲੈ ਆਹ ਇੱਕ ਵੱਡਾ ਨਿਆਮ ਵੀ ਆ ਸੱਜਣੋ, ਇਹਦੇ 'ਚ ਕੀ ਆ ਬਾਈ?
ਇਹਦੇ 'ਚ ਬਾਈ ਕੱਪੜੇ ਧੋਣ ਵਾਲੀ ਮਸ਼ੀਨ ਆ, ਵਾਸ਼ਿੰਗ ਮਸ਼ੀਨ ਆ।
ਟਾਟਾ ਕੰਪਨੀ ਦੀ ਆ।
ਹਾਂਜੀ
ਕੰਪਨੀਆਂ ਸੱਜਣੋ ਬਾਈ ਨੇ ਚੰਗੀਆਂ ਲੈਤੀਆਂ ਸਾਰੀਆਂ, ਇਹੀ ਗੱਲ ਨਹੀਂ।
ਹਾਂ ਬਾਈ, ਮਾੜੀ ਦੇ ਕੇ ਫਾਇਦਾ ਵੀ ਕੀ ਆ ਜੀ, ਕੱਲ੍ਹ ਨੂੰ ਅਗਲਾ ਜਿਹਦੇ ਕੰਮ ਹੀ ਨਾ ਆਵੇ, ਮਾੜੀ ਦਿੱਤੀ ਦਾ ਕੀ ਫਾਇਦਾ।
ਠੀਕ ਆ ਗੱਲ। ਇਹ ਆਪਣੇ ਹੋ ਗਏ ਮੇਰਾ ਖਿਆਲ ਆ ਚਾਰ ਨਾਮ, ਚਾਰ ਇਨਾਮ ਹੋ ਗਏ ਤੇ ਪੰਜ ਹੋ ਗਏ ਇਨਾਮ ਚ ਜਰਸ।
ਚਾਰ ਨਾਮ ਹੋ ਗਏ ਜੀ। ਹਾਂਜੀ, ਉਹ ਸਾਈਕਲ ਆ ਬਾਈ, ਮੋਟਰ ਤੇ ਜਾਣਾ ਕਿਸੇ ਨੇ, ਪਾਣੀ ਪੂਣੀ ਲਾਉਣ ਆਰਾਮ ਨਾਲ, ਨਾਲੇ ਤਾਂ ਜੀ।
ਹਾਂ ਨਾ ਠੀਕ ਆ ਗੱਲ ਨਾ। ਅੱਜ ਅੱਜ ਕੱਲ ਮੁੰਡੇ ਕਰਦੇ ਨੇ ਸਾਈਕਲ ਨੂੰ ਪਸੰਦ, ਖਰੀਦ ਹੋ ਰਹੀ ਆ ਇਹ ਸਾਈਕਲ ਦੀ ਅੱਜ ਕੱਲ।
ਹਾਂਜੀ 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 ਹਾਂਜੀ
ਪੰਜ ਗਾਵਾਂ ਨੇ ਬਾਈ, ਉਹ ਗਾਵਾਂ ਦਾ ਆਪਾਂ ਜਿਵੇਂ ਦਿਖਾਤੀਆਂ ਵੀ ਪਹਿਲਾ ਤੇ ਦੂਜਾ ਨੰਬਰ, ਬਾਕੀ ਜਿਹੜੇ ਤਿੰਨ ਆਉਣਗੇ ਉਹਨਾਂ ਦੇ ਵੀ ਆਪਾਂ ਨੰਬਰ ਬਾਈ ਨੰਬਰ ਡਿਸਾਈਡ ਕਰਾਂਗੇ।
ਹਾਂਜੀ ਹਾਂਜੀ ਬਾਈ, ਨੰਬਰ ਬਾਈ ਨੰਬਰ ਉਹਨਾਂ ਦੇ। ਹਾਂਜੀ,
ਅੱਛਾ, ਪਹਿਲੇ ਨੰਬਰ ਵਾਲੀ ਉਹ ਸੱਜਣੋਂ ਜਰਸੀ ਮਿਲੂਗੀ, ਤੇ ਬਾਕੀ ਨੰਬਰ ਬਾਈ ਨੰਬਰ ਬਾਈ ਕਹਿੰਦਾ ਜਿਹੜੇ ਤਿੰਨ ਆਉਣਗੀਆਂ ਨਾ, ਮੈਂ ਇਹ ਫਿਕਰ ਨਾ ਕਰੋ ਵੀ ਉਹ ਤਿੰਨ ਦੀ ਕੁਆਲਿਟੀ ਆਪਾਂ ਇਹਨਾਂ ਤੋਂ ਡਾਊਨ ਦੇ ਦਾਂਗੇ, ਕੁਆਲਿਟੀ ਇਹਨਾਂ ਜਿੰਨੀ ਆਊਗੀ, ਇਹਨਾਂ ਤੋਂ ਦੋ ਪੈਸੇ ਉੱਤੇ ਆਊਗੀ, ਹਨਾ।
ਉੱਤੇ ਹੀ ਆਊ ਬਾਈ।
ਬਾਈ। ਹਾਂਜੀ,
ਲੈ ਹੁਣ ਪਰਚੀ ਦਾ ਰੇਟ ਦੱਸ ਦੇ, ਆਪਣੀ ਪਰਚੀ ਦਾ ਰੇਟ ਕਿੰਨਾ?
ਪਰਚੀ ਬਾਈ ਤਿੰਨ ਸੌ ਦੀ ਇੱਕ ਆ, ਹਜ਼ਾਰ ਦੀਆਂ ਚਾਰ ਨੇ ਪਰਚੀਆਂ। ਇਹ ਆਪਣਾ ਬਾਹਠ ਵਾਲਾ ਨੰਬਰ ਆ ਜਿਹੜਾ ਬਾਹਠ ਅੱਠ ਸੌ ਉਣੰਜਾ ਤਰਤਾਲੀ ਛੇ ਸੌ ਤੇਈ, ਉਹਦੇ ਤੇ ਗੂਗਲ ਪੇ ਚੱਲਦਾ ਜੀ ਆਪਣਾ।
ਅੱਛਾ ਅੱਛਾ, ਬੋਲ ਦੇ ਗੂਗਲ ਪੇ ਨੰਬਰ ਇੱਕ ਵਾਰੀ ਤੇ ਆਪਾਂ ਦਿਖਾ ਵੀ ਦੇਵਾਂਗੇ।
ਹਾਂਜੀ, ਬਾਹਠ ਅੱਠ ਸੌ ਉਣੰਜਾ ਜੀ ਤਰਤਾਲੀ ਛੇ ਸੌ ਤੇਈ, ਇਹਦੇ ਤੇ ਗੂਗਲ ਪੇ ਕਰਕੇ WhatsApp ਤੇ ਸਕਰੀਨਸ਼ਾਟ ਪਾ ਦਿਓ। ਜੇ ਇੱਕ ਪਾਉਣੀ ਆ ਪਰਚੀ ਤਾਂ ਇੱਕ ਨਾ, ਜੇ ਚਾਰ ਪਾਉਣੀਆਂ ਨੇ ਤਾਂ ਚਾਰ ਨਾ ਸੈਂਡ ਕਰ ਦਿਓ।
ਬਾਕੀ ਨਾ ਜੇ ਸਿੰਗਲ ਪਾਉਣੀਆਂ, ਬਾਈ ਕਹਿੰਦਾ ਸਿੰਗਲ ਹੈਗੀ ਆ ਤਿੰਨ ਸੌ ਦੀ ਹਨਾ, ਜੇ ਹਜ਼ਾਰ ਦੀਆਂ ਪਾਉਣੀਆਂ ਨੇ, ਹਜ਼ਾਰ ਦੀਆਂ ਬਾਈ ਕਹਿੰਦਾ ਚਾਰ ਨੇ।
ਤਿੰਨ ਸੌ ਦੀ, ਹਾਂਜੀ, ਚਾਰ ਨੇ, ਹਾਂਜੀ।
ਲੈ ਹੁਣ ਆਪਣੇ ਕਰਕੇ ਫਿਰ ਕਿੰਨਾ ਕਮਾਨ ਤਨ ਹੋਰ ਵੀ ਕਰਦੇ, ਪੰਜੇ ਕਰਦੇ ਹਜ਼ਾਰ ਦੀਆਂ।
ਹੋਰ ਲੈ ਬਾਈ ਪੰਜ ਕਰ ਦਾਂਗੇ ਬਾਈ, ਕੋਈ ਗੱਲ ਨਹੀਂ, ਤੁਸੀਂ ਪੰਜ ਕਰ ਦਾਂਗੇ ਬਾਈ।
ਓਏ ਆਇਆ ਤੇਰੇ ਕੋਲ ਐਡੀ ਦੂਰੋਂ ਤਾਂ ਹਜ਼ਾਰ ਦੀਆਂ ਦੇ ਦਾਂਗੇ ਪੰਜੇ ਯਾਰ।
ਚੱਲ ਗਿਆਰਾਂ ਸੌ ਦੀਆਂ ਦੇ ਦਾਂਗੇ ਪੰਜ।
ਹੈ ਘਾਟਾ ਜਿਹਾ ਪੈਂਦਾ ਥੋੜਾ ਜਿਹਾ ਹਨਾ, ਘਾਟਾ ਜਿਹਾ ਪੈਂਦਾ।
ਹਾਂਜੀ ਹਾਂ, ਗਿਆਰਾਂ, ਚੱਲ ਦਿਨ ਨੇੜੇ ਆਈ, ਗਿਆਰਾਂ ਸੌ ਦੀਆਂ ਪੰਜ।
ਲੈ ਸੱਜਣੋ, ਬਾਈ ਕਹਿੰਦਾ ਥੋੜਾ ਜਿਹਾ ਚਲੋ ਪੈਂਦਾ ਘਾਟਾ, ਕਹਿੰਦਾ ਤਿੰਨ ਸੌ ਦੀ ਇੱਕ ਆ, ਗਿਆਰਾਂ ਸੌ ਦੀਆਂ ਨਾ ਜੇ ਆਪਣੇ ਚੈਨਲ ਦਾ ਨਾਮ ਲੈ ਕੇ ਬਾਈ ਨੂੰ ਕੋਈ ਫੋਨ ਕਰੂਗਾ, ਉਹ ਸੱਜਣ ਨੂੰ ਗਿਆਰਾਂ ਸੌ ਦੀਆਂ ਪੰਜ ਪਰਚੀਆਂ ਮਿਲਣਗੀਆਂ। ਹੁਣ ਤੁਸੀਂ ਆਪ ਹੀ ਢਾਲ ਲਓ ਵੀ ਕਿੰਨੇ ਕੁ ਦੀ ਇੱਕ ਪਰਚੀ ਬੈਠ ਗਈ ਹੈ ਨਾ।
ਹਾਂ ਵੀ ਬਾਈ ਆਏ ਆ, ਦੇਖੋ ਹੁਣ ਆਪਾਂ ਸ਼ਹਿਰ ਚਲੇ ਜਾਂਦੇ ਆ, ਤਿੰਨ ਸੌ ਦਾ ਵੀ ਨਹੀਂ ਕੁਛ ਆਉਂਦਾ, ਹਜ਼ਾਰ ਦਾ ਵੀ ਨਹੀਂ ਕੁਛ ਆਉਂਦਾ, ਹਨਾ ਜੀ, ਤੇ ਹਜ਼ਾਰ ਕੁ ਰੁਪਈਆ ਤਾਂ ਊਈਂ ਲੱਗ ਜਾਂਦਾ ਜੇ ਆਪਾਂ ਸੋਚੀਏ ਤਾਂ।
ਹਾਂਜੀ ਠੀਕ ਹੈ ਗੱਲ ਨਾ, ਉਹ ਉਹ ਤਾਂ ਹੈ ਬਾਈ ਨਾ, ਉਹ ਤਾਂ ਲੱਗ ਹਾਂ ਲੱਗ ਹੀ ਜਾਂਦਾ ਹਜ਼ਾਰ ਦੇ।
ਹਾਂਜੀ ਹਾਂਜੀ ਹਾਂਜੀ, ਗੱਲ ਵੀ ਕੀ ਆ, ਇਹ ਤਾਂ ਹੈ ਜੀ।
ਗੱਲ ਵੀ ਕੀ ਹੈ ਯਾਰ, ਇਹ ਨਾਮ ਵੀ ਨਿਕਲ ਸਕਦਾ, ਦੁੱਧ ਵੀ ਪੀ ਸਕਦਾ ਕੋਈ।
ਆ ਹੁਣ ਵਧੀਆ ਕੰਪਨੀ ਦੀਆਂ ਸਾਰਾ ਸਮਾਨ ਲਿਆਂਦਾ ਹੋਇਆ ਜੀ।
ਇਹੀ ਜਿਹੀ ਗੱਲ ਨਹੀਂ ਸੱਜਣੋ, ਇਹ ਸਮਾਨ ਘਰੇ ਨਹੀਂ ਰੱਖਣਾ, ਇਹ ਨਿਕਲੂਗਾ ਕਿਸੇ ਨਾ ਕਿਸੇ ਸੱਜਣ ਨੂੰ।
ਹਾਂ ਜੀ ਹਾਂ,
ਜੇ ਆਪਾਂ ਨੂੰ ਸਮਾਂ ਲੱਗਿਆ ਤਾਂ ਆਪਾਂ ਵੀ ਬਾਈ ਕੋਲੇ ਪਹੁੰਚਾਂਗੇ ਪੰਦਰਾਂ ਤਰੀਕ ਨੂੰ, ਤੁਹਾਨੂੰ ਆਪਣੇ ਚੈਨਲ ਤੇ ਵੀ ਦਿਖਾ ਦਾਂਗੇ।
ਹਾਂਜੀ
ਬਾਕੀ ਉਦਾਂ ਜਿਹੜੇ ਜਿਹੜੇ ਸੱਜਣਾਂ ਨੂੰ ਬਾਈ ਇਨਾਮ ਦੇਊਗਾ, ਫੋਟੋਆਂ ਵੀਡੀਓ ਮੰਗਾ ਕੇ ਆਪਾਂ ਆਪਣੇ ਚੈਨਲ ਤੇ ਉਹ ਵੀ ਪਾ ਦਾਂਗੇ।
ਹਾਂਜੀ ਹਾਂਜੀ ਬਾਈ ਜ਼ਰੂਰ।
ਸੱਜਣਾਂ ਨੂੰ ਚਾਨਣ ਹੋ ਜਾਣਾ ਅਗਲੀ ਵਾਰ ਨੂੰ ਵੀ ਇਨਾਮ ਬਾਈ ਨੇ ਕੱਢੇ ਨੇ ਯਾਰ, ਬਾਕੀ ਇਨਾਮ ਦਿੱਤੇ ਨੇ।
ਹਾਂਜੀ ਬਾਈ, ਕੋਸ਼ਿਸ਼ ਤਾਂ ਕਰਿਓ ਤੁਸੀਂ ਪਹੁੰਚਿਓ, ਕਿਉਂ ਜੀ ਆਪਾਂ ਤੁਹਾਡੇ ਹੁਣ ਚੈਨਲ ਤੇ ਪਾਇਆ, ਤੁਸੀਂ ਵੀ ਲਾਈਵ ਦਿਖਾਇਓ, ਹਨਾ।
ਹਾਂਜੀ ਹਾਂਜੀ, ਆਪਣੇ ਚੈਨਲ ਤੇ ਆਪਾਂ ਨਾ ਜੇ ਸਮਾਂ ਲੱਗਿਆ ਪਹੁੰਚਣ ਦਾ ਲਾਈਵ ਵੀ ਦਿਖਾਵਾਂਗੇ।
ਹਾਂਜੀ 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 ਹਾਂਜੀ।
ਉਦਾਂ ਪੰਦਰਾਂ ਤਰੀਕ ਨੂੰ ਦਸ ਤੋਂ ਗਿਆਰਾਂ ਵਜੇ ਬਾਈ ਇਹ ਇਨਾਮ ਕੱਢੂਗਾ। ਇੱਕ ਵਾਰੀ ਬਾਈ ਆ ਬੈਨਰ ਤੇ ਮਾਰਦੇ ਕੈਮਰਾ, ਇਹਦੇ ਤੇ ਬਾਈ ਦਾ ਜਿਹੜਾ WhatsApp number ਹੈ, ਨੰਬਰ ਤੇ ਮਾਰਦੀ। ਤੇ ਮੇਨ ਗੱਲ ਤਾਂ ਨੰਬਰ ਇਹ ਆ, ਬਾਕੀ ਪ੍ਰਾਈਜ਼ ਆਪਣੇ ਬਾਈਆਂ ਨੂੰ ਦੱਸਤੇ। ਇੱਕ ਵਾਰੀ ਐਡਰੈਸ ਨਾ ਆਪਾਂ ਫੇਰ ਬਾਈ ਤੋਂ ਕਨਫਰਮ ਕਰਾ ਦਾਂਗੇ। ਇੱਕ ਵਾਰੀ ਪਿੰਡ ਦਾ ਨਾਮ ਦੇ ਦਿਓ।
ਪਿੰਡ ਆਪਣਾ ਜੀ ਤੁੰਗਾਹੜੀ ਆ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਪੈ ਗਿਆ।
ਜ਼ਿਲ੍ਹਾ ਲੁਧਿਆਣਾ, ਹਾਂਜੀ।
ਬਾਕੀ ਉਦਾਂ ਆਪਣੇ ਕੋਲੇ ਜੇ ਊਂ ਗੱਲ ਕਰ ਲਾਂ ਮੈਂ ਰੂਟੀਨ ਦੇ ਵਿੱਚ ਵਪਾਰ ਚ ਆਉਂਦੇ ਰਹਿੰਦੇ ਆ ਜਾਨਵਰ?
ਬਾਈ ਆਉਂਦੇ ਹੀ ਰਹਿੰਦੇ ਆ ਆਪਣੇ ਕੋਲੇ, ਹਾਜ਼ਰ ਹੁੰਦੀਆਂ ਹੀ ਆ ਜਾਣੀ ਗਾਈਆਂ, ਜਰਸੀ ਗਾਈਆਂ ਦਾ ਹੀ ਕੰਮ।
ਅੱਛਾ, ਹੈਗਾ ਆਪਣਾ ਕੱਲੀਆਂ ਜਰਸੀ ਦੇ, ਕੱਲੀਆਂ ਜਰਸੀ ਦੀ ਕੰਮ ਆ ਵੀ ਆਪਾਂ ਕਹੀਏ ਵੀ ਮੱਝ ਜਾਂ ਐਚ ਐਫ ਦਾ ਕੰਮ ਨਹੀਂ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ। ਨਹੀਂ, ਮੱਝ ਬਾਈ ਲੈਂਦੇ ਨਹੀਂ ਹੈਗੇ, ਉਹ ਇੱਕ ਅੱਧੀ ਘਰੇ ਰੱਖੀ ਹੋਈ ਆ ਵੈਸੇ।
ਅੱਛਾ ਅੱਛਾ
ਹਾਂਜੀ, ਉਹ ਆਪਾਂ ਜਰਸੀ ਬਸ ਤਾਜ਼ੀਆਂ ਹੀ ਲਿਆਉਣੇ ਆ, ਸੂਣ ਵਾਲੀਆਂ ਵੀ ਨਹੀਂ ਲੈਂਦੇ ਹੈਗੇ, ਜ਼ਿਆਦਾਤਰ ਤਾਂ ਤਾਜ਼ੀ ਜਰਸੀ ਆਉਂਦੀ ਆ।
ਅੱਛਾ, ਜ਼ਿਆਦਾਤਰ ਆਪਣੇ ਘਰੇ ਤਾਜ਼ੀ ਜਰਸੀ ਮਿਲਦੀ ਆ। ਜੇ ਆਪਾਂ ਪਹੁੰਚ ਦੀ ਗੱਲ ਕਰ ਲਈਏ, ਆਪਾਂ ਪਹੁੰਚ ਕਰ ਦਿੰਦੇ ਹਾਂ, ਆਦਰ ਸਟੇਟ ਵੀ ਕਰ ਦਿੰਦੇ ਹਾਂ।
ਹਾਂਜੀ ਬਾਈ, ਪਹੁੰਚ ਕਰ ਦਿੰਦੇ ਹਾਂ। ਹਾਂ ਬਾਈ, ਕਰ ਦਿੰਦੇ ਆ। ਜਾਂਦਾ ਬਾਈ ਮਾਲ ਅੱਗੇ ਆਪਣਾ ਤਰਨ ਤਾਰਨ, ਇੱਧਰ ਮਾਨਸੇ ਤੱਕ, ਮੁਕਤਸਰ ਸਾਹਿਬ ਤੱਕ ਜਾਂਦਾ ਜੀ ਮਾਲ।
ਠੀਕ ਹੈ ਜੀ। ਲੈ ਬਾਕੀ ਵਿਦ ਟਰਾਂਸਪੋਰਟ ਵੀ ਸੱਜਣੋਂ ਬਾਈ ਕਰ ਦੂਗਾ।
ਹਾਂਜੀ
ਪਰ ਇੱਕ ਗੱਲ ਦਾ ਧਿਆਨ ਰੱਖੀ, ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਆਪਣੇ ਵੀਡੀਓ ਦੇ ਮਾਧਿਅਮ ਰਾਹੀਂ ਦੱਸਦਾ, ਕਿਉਂਕਿ ਆਪਣੇ ਇੱਕ ਦੋ ਸੱਜਣਾਂ ਨਾਲ ਯਾਰ ਠੱਗੀ ਵੀ ਵੱਜ ਗਈ।
ਹਾਂਜੀ ਹਾਂਜੀ ਬਾਈ, ਹਾਂਜੀ
ਕਿਉਂਕਿ ਇੱਕ ਦੋ ਮਿੱਤਰਾਂ ਨਾਲ ਠੱਗੀ ਕਿਵੇਂ ਵੱਜ ਗਈ ਬਾਈ, ਠੱਗ ਨੇ ਨਾ ਜਿਹੜੇ ਠੱਗ ਫੋਨ ਲਾ ਲੈਂਦੇ ਨੇਗੇ ਵੀ ਬਾਈ ਯਾਰ ਤੇਰੇ ਖਾਤੇ 'ਚ ਨਾ ਅਸੀਂ ਸਾਈ ਪਾ ਦੇਣੇ ਪੰਦਰਾਂ ਹਜ਼ਾਰ।
ਸਾਈ ਪਾ ਕੇ ਕਹਿ ਦਿੰਦੇ ਨੇ ਯਾਰ ਗੱਡੀ 'ਚ ਜਾਨਵਰ ਲਿਆ, ਗੱਡੀ ਵਾਲੇ ਨੂੰ ਪੈਸੇ ਫੜਾ ਦਾਂਗੇ।
ਫੜਾ ਦਾਂਗੇ। ਹਾਂਜੀ
ਉਹ ਬਾਈ ਕੀ ਕਰਦੇ ਨੇ ਨਾ, ਜਦੋਂ ਆਪਾਂ ਗੱਡੀ ਲੈ ਕੇ ਜਾਨਵਰ ਲੈ ਕੇ ਜਾਂਦੇ ਆ, ਉਹ ਦੇ ਦਿੰਦੇ ਨੇ ਆਪਾਂ ਨੂੰ ਚੈੱਕ ਸਾਈਨ ਕਰਕੇ।
ਹਾਂਜੀ
ਯਾਰ ਬੰਦੇ ਨੂੰ ਯਕੀਨ ਹੋ ਜਾਂਦਾ ਵੀ ਬਾਈ ਯਾਰ ਚੈੱਕ ਦੇਤਾ ਹਨਾ, ਖਾਤੇ 'ਚੋਂ ਤੜਕੇ ਪੈਸੇ ਕਢਾ ਲਾਂਗੇ।
ਹਾਂਜੀ।
ਪਰ ਜਦੋਂ ਖਾਤੇ 'ਚ ਨਾ ਇੱਕ ਦੋ ਸੱਜਣਾ ਨੇ ਚੈੱਕ ਲਾਏ ਨੇ, ਖਾਤੇ ਉਹਨਾਂ ਦੇ ਬਿਲਕੁਲ ਖਾਲੀ ਨੇ, ਕਿਸੇ 'ਚ ਦੋ ਹਜ਼ਾਰ ਮਿਲਦਾ ਹੈ, ਕਿਸੇ 'ਚ ਪੰਦਰਾਂ ਸੌ ਮਿਲਦਾ ਹੈ। ਬਾਕੀ ਤੁਹਾਨੂੰ ਪਤਾ ਕਾਨੂੰਨੀ ਕਾਰਵਾਈ ਬਣਦੀ ਵੀ ਆ ਤੇ ਪਰਚਾ ਵੀ ਹੁੰਦਾ, ਅੰਦਰ ਵੀ ਜਾਂਦਾ ਬੰਦਾ। ਪਰ ਨਾ ਵਪਾਰੀ ਵੀਰ ਯਾਰ, ਵਪਾਰੀ ਵੀਰ ਕੋਲ ਇੰਨਾ ਸਮਾਂ ਨਹੀਂ ਹੁੰਦਾ ਹਨਾ ਵੀ ਦੋ ਸੌ ਕਿਲੋਮੀਟਰ ਉਹ ਗੱਡੀਆਂ ਲੈ ਕੇ ਤਰੀਕਾਂ ਤੇ ਜਾਵੇ, ਉਹਨਾਂ ਦੇ ਮਗਰ ਪੈਸੇ ਇਕੱਠੇ ਕਰਦਾ ਫਿਰੇ।
ਨਹੀਂ ਹੁੰਦਾ ਜੀ।
ਉਹ ਬੰਦਾ ਵਿਚਾਰਾ ਥੱਕ ਹਾਰ ਕੇ ਆਖਰਕਾਰ ਵੀ ਚੁੱਪ ਕਰ ਜਾਂਦਾ ਵੀ ਯਾਰ ਹੋਰ ਕੰਮ ਕਰ ਲਾਂਗੇ ਉਨੇ ਦਿਨਾਂ 'ਚ ਹਨਾ।
ਹਾਂਜੀ
ਇਹ ਮੇਨ ਕੰਮ ਚੱਲਿਆ ਹੋਇਆ, ਇੱਕ ਠੱਗੀ ਚੱਲੀ ਹੋਈ ਆ ਸੱਜਣੋਂ। ਤੁਹਾਨੂੰ ਮੈਸਾਂ ਵਾਲਿਆਂ ਨੂੰ ਵੀ ਫੋਨ ਕਰ ਲੈਂਦੇ ਨੇ ਵੀ ਯਾਰ ਆਹ ਮੈਸਾਂ ਦਵਾ ਦੇ। ਮੈਸਾਂ ਚਲ ਜਾ ਕੇ ਨਾ ਉਹ ਜਿਹੜਾ ਦਲਾਲ ਹੁੰਦਾ, ਉਹ ਆਪ ਦਲਾਲ ਬਣ ਕੇ ਤੁਹਾਨੂੰ ਕਹੂਗਾ ਵੀ ਆਪਾਂ ਦੋ ਘੋੜੀਆਂ ਲੈ ਕੇ ਦੇਣੀਆਂ। ਘੋੜੀਆਂ 'ਚ ਵੀ ਸਾਡੇ ਸੱਜਣ ਨਾਲ ਇੱਕ ਨਾ ਠੱਗੀ ਚੌਦਾਂ ਲੱਖ ਦੀ ਹੋ ਗਈ ਕਰਤਾਰਪੁਰੇ ਤੋਂ ਆ ਬਾਈ, ਆਪਾਂ ਉਹਦੇ ਵੀਡੀਓ ਪਸ਼ੂਆਂ ਦੇ ਪਾਉਂਦੇ ਰਹਿੰਦੇ ਆਂਗੇ।
ਹਾਂਜੀ। ਅੱਛਾ ਜੀ। ਹਾਂਜੀ
ਉਹ ਕੀ ਕਰਦੇ ਨੇ ਵੀ ਬਾਈ ਤੁਹਾਨੂੰ ਕਹਿਣਗੇ ਯਾਰ ਆਪਾਂ ਦੋ ਘੋੜੀਆਂ ਲੈ ਲੈਣੇ ਆ, ਸਰਦਾਰ ਨੇ ਘੋੜੀਆਂ ਫਾਰਮ 'ਚ ਖੜਾ ਕੇ ਮਹੂਰਤ ਕਰਨਾ, ਆਪਾਂ ਨੂੰ ਮਿਲਣਗੀਆਂ ਵੀਹ ਲੱਖ ਦੀਆਂ, ਆਪਾਂ ਸਰਦਾਰ ਨੂੰ ਤੀਹ ਦੀਆਂ ਦੇ ਦਾਂਗੇ। ਯਾਰ ਬੰਦੇ ਨੂੰ ਲਾਲਚ ਆ ਜਾਂਦਾ ਹਨਾ।
ਬਾਈ, ਦੇਖਿਆ ਮੈਂ ਉਹ। ਹਾਂਜੀ ਹਾਂਜੀ
ਹਾਂ, ਉਹ ਕੀ ਕਰਦੇ ਨੇ ਬਾਈ, ਘੋੜੀਆਂ ਹੁੰਦੀਆਂ ਨੇ ਦੋ ਲੱਖ ਦੀਆਂ, ਜਿਹਤੋਂ ਘੋੜੀਆਂ ਲੈਣੀਆਂ ਹੁੰਦੀਆਂ ਨੇ ਦਲਾਲ ਉਹਦੇ ਨਾਲ ਮਿਲਿਆ ਹੋਇਆ ਹੁੰਦਾ, ਤੇ ਇਧਰਲੇ ਬੰਦੇ ਤੋਂ ਪੰਦਰਾਂ ਵੀਹ ਲੱਖ ਲਵਾ ਕੇ ਉਹਦੇ ਘਰੇ ਘੋੜੀਆਂ ਬਣਾ ਕੇ ਮੁੜ ਕੇ ਕਿਹਨੇ ਆਉਣਾ ਹੁੰਦਾ ਘੋੜੀ ਲੈਣਾ, ਕਿਹਨੇ ਕਿਸੇ ਸਰਦਾਰ ਕੋਲੇ ਘੋੜੀ ਭੇਜਣੀ ਹੁੰਦੀ ਆ।
ਹਾਂਜੀ
ਇਹ ਰੌਲਾ ਵੀ ਇੱਕ ਚੱਲੀ ਜਾਂਦਾ, ਘੋੜੀਆਂ ਵਾਲਾ ਕੇਸ ਵੀ ਚੱਲੀ ਜਾਂਦਾ। ਤੇ ਪਸ਼ੂਆਂ ਵਾਲੇ ਵੀ ਕੱਲ ਮੈਂ ਧਨੌਲਾ ਮੰਡੀ ਗਿਆ, ਇੱਕ ਦੋ ਸੱਜਣ ਉੱਥੇ ਵੀ ਮਿਲੇ ਜਿਨ੍ਹਾਂ ਨਾਲ ਉਹ ਬਾਈ ਨਾਲ ਹੋ ਗਈ ਦੋ ਲੱਖ ਦੀ ਠੱਗੀ। ਸੋ ਇਹੀ ਬੇਨਤੀ ਆ ਜਿਹੜੇ ਵੀਰ ਨਾ ਆਨਲਾਈਨ ਵਪਾਰ ਦਾ ਕੰਮ ਕਰਦੇ ਨੇ ਵੀ ਪੂਰੇ ਪੈਸੇ ਖਾਤੇ 'ਚ ਲਵਾਏ ਤੋਂ ਬਿਨਾਂ ਕਦੇ ਵੀ ਬਾਈ ਕਿਸੇ ਕੋਲੇ ਜਾਨਵਰ ਭੇਜੋ ਨਾ, ਕਿਉਂਕਿ ਟਾਈਮ ਥੋੜਾ ਜਿਹਾ ਖਰਾਬ ਆ ਗਿਆ ਯਾਰ ਹਨਾ।
ਹਾਂਜੀ। ਨਹੀਂ ਬਈ, ਆਪਣਾ ਅਸੂਲ ਆ, ਮੈਂ ਤਾਂ ਵੀਰ ਕਿਰਾਇਆ ਵੀ ਆਪਾਂ ਤਾਂ ਖਾਤੇ 'ਚ ਪਵਾਉਣੇ ਆ।
ਠੀਕ ਆ ਗੱਲ।
ਦੇਖੋ ਹਾਂਜੀ, ਦੇਖ ਇੱਕ ਮਿੰਟ ਦਾ ਗੁੱਸਾ ਵੀਰ ਹੈ, ਇੱਕ ਮਿੰਟ ਦਾ ਗੁੱਸਾ ਬੰਦੇ ਨੂੰ, ਜਿਹਨੂੰ ਤਾਂ ਲੋੜ ਆ, ਜਿਹਨੂੰ ਯਕੀਨ ਹੁੰਦਾ, ਉਹ ਤਾਂ ਬੰਦਾ ਪਟਕ ਜਦੀ ਖਾਤੇ 'ਚ ਪੈਸੇ ਪਾ ਦਿੰਦਾ।
ਹਾਂਜੀ ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੇ ਬੰਦੇ ਨੇ ਜਾਨਵਰ ਲੈਣਾ, ਸਹੀ ਬੰਦਾ, ਉਹਨੇ ਪੈਸੇ ਖਾਤੇ 'ਚ ਬਾਈ ਪਾ ਦੇਣੇ।
ਹਾਂਜੀ ਹਾਂਜੀ।
ਜਿਹੜਾ ਟਾਲ ਮਟੋਲ ਕਰੂਗਾ, ਤੁਸੀਂ ਸਮਝ ਲਿਓ ਵੀ ਉਹ ਬੰਦਾ ਯਾਰ ਠੱਗੇ ਹੋਊਗਾ, ਠੱਗੀ ਠੋਰੀ ਵਾਲਾ ਕੰਮ ਹੀ ਹੋਊਗਾ ਜਿਹੜਾ ਬੰਦਾ ਹੈ ਨਾ ਟਾਲ ਮਟੋਲ ਕਰੂਗਾ।
ਪਾ ਦੇਣੇ ਆ। ਹਾਂਜੀ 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 ਹਾਂਜੀ
ਲੈ ਇੱਕ ਵਾਰੀ ਬਾਈ ਦੀਆਂ ਸਾਰੀਆਂ ਖੜੀਆਂ ਗਾਵਾਂ ਤੇ ਨਾ ਉਦਾਂ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਦੇ ਹਾਂ, ਉਹਨਾਂ 'ਚ ਫੋਰ ਸੇਲ ਵੀ ਨੇ ਇੱਕ ਦੋ ਗਾਵਾਂ। ਇੱਕ ਵਾਰੀ ਨਾ ਮੈਂ ਇੱਧਰ ਬਾਈ ਦੇ ਇਨਾਮ ਇੱਕ ਵਾਰੀ ਫੇਰ ਦਿਖਾ ਦੇਣਾ। ਤੇ ਉਹਨਾਂ 'ਚੋਂ ਬਾਈ ਉਦਾਂ ਵੀ ਵਪਾਰ ਦਾ ਕੰਮ ਕਰਦਾ, ਜੇ ਕੋਈ ਗਾਂ ਪਸੰਦ ਆਊਗੀ ਬਾਈ ਤੋਂ ਲੈ ਸਕਦੇ ਹੋ। ਇੱਕ ਵਾਰ ਉਹਨਾਂ ਤੇ ਕੈਮਰਾ ਘੁਮਾ ਦੇਣਾ, ਨੰਬਰ ਮੈਂ ਬਾਈ ਦਾ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੇ ਦੂੰਗਾ ਸੱਜਣੋ। ਆਹ ਜਰਸੀ ਵਹਿੜਾਂ ਨੇ ਬਾਈ ਕੋਲੇ, ਵਧੀਆ ਕੁਆਲਿਟੀ ਦੀਆਂ ਨੇ। ਇਹਨਾਂ ਚੋਂ ਕੋਈ ਵੀ ਤੁਸੀਂ ਖਰੀਦਣੀ ਆ ਤੇ ਬਾਈ ਨੂੰ ਉਦਾਂ ਵੀ ਨਾ ਪੰਜ ਦਸ ਗਾਵਾਂ ਦਾ ਆਰਡਰ ਵੀ ਤੁਸੀਂ ਦੇ ਸਕਦੇ ਹੋ। ਆਰਡਰ ਬਾਈ ਕਹਿੰਦਾ ਆਪਾਂ ਖਾਤੇ ਦੇ ਵਿੱਚ ਪੰਜਾਹ ਕੁ ਹਜ਼ਾਰ ਰੁਪਇਆ ਪਵਾ ਕੇ ਹੈ ਨਾ ਬਾਈ ਆਰਡਰ ਆਪਾਂ ਬੁੱਕ ਕਰ ਲਾਂਗੇ।
ਹਾਂਜੀ ਬਾਈ ਹਾਂਜੀ।
ਲੈ ਇੱਕ ਵਾਰੀ ਇੱਧਰ ਤੋਂ ਦਿਖਾ ਦੇਣਾ ਸੱਜਣੋ ਮੈਂ। ਹੈਗੀ ਆ ਬਾਈ ਦਾ ਕੱਲਾ ਓਨਲੀ ਜਰਸੀ ਦਾ ਹੀ ਕੰਮ ਹੈ। ਐਚ ਐਫ ਵਾਲੇ ਬਾਈ ਨੂੰ ਨਾ ਹੀ ਫੋਨ ਕਰਿਓ, ਸਪੈਸ਼ਲ ਜਰਸੀ ਵਾਲੇ ਸੱਜਣੀ ਬਾਈ ਨੂੰ ਫੋਨ ਕਰ ਸਕਦੇ ਨੇ।
ਹੁਣ ਕਈ ਵਾਰੀ ਬਾਈ ਲਿਆ ਵੀ ਦਿੰਦੇ ਆ, ਐਚ ਐਫ ਆ ਵੀ ਜਾਂਦੀ ਆ
ਲਿਆ ਵੀ ਦਿੰਦੇ ਜੇ ਜ਼ਰੂਰੀ ਲੋੜ ਆ ਚ।
ਅੱਛਾ,
ਕਈ ਵਾਰੀ ਆਪਣੇ ਕੋਲੇ। ਹੁਣ ਜ਼ਿਆਦਾਤਰ ਤਾਂ ਆਪਾਂ ਜਰਸੀਆਂ ਹੀ ਲਿਆਉਂਦੇ ਆ।
ਵੀ ਜ਼ਿਆਦਾਤਰ ਰੂਟੀਨ 'ਚ ਆਪਣਾ ਜਰਸੀ ਦਾ ਹੀ ਕੰਮ ਆ।
ਜਰਸੀਆਂ, ਹਾਂਜੀ ਹਾਂਜੀ।
ਆਹ ਵੈੜ ਆਪਾਂ ਦੇਵਾਂਗੇ ਫਸਟ ਨੰਬਰ ਵਾਲੇ ਨੂੰ, ਹਨਾ?
ਫਸਟ ਉਹ ਸੈਕਿੰਡ ਵਾਲੇ ਨੂੰ, ਉਹ ਕੱਲ ਸੂਪੀ ਬੱਚੀ ਉਹ ਸੂਪੀ।
ਉਹ ਸੈਕਿੰਡ ਵਾਲੇ ਨੂੰ। ਅੱਛਾ, ਉਹ ਸੂਪੀ ਕੱਲ, ਇਹ ਸੂਣ ਵਾਲੀ ਆ, ਮੂੰਹੋਂ ਇਹ ਦੋ ਦੰਦ ਹੈ।
ਹਾਂਜੀ, ਇਹ ਸੂਣ ਵਾਲੀ, ਦੋ ਦੰਦ ਆ। ਹਾਂਜੀ
ਇਹ ਬੱਚੀ ਸੱਜਣੋ ਮੂੰਹੋਂ ਦੋ ਦੰਦ ਆ, ਪਹਿਲੇ ਨੰਬਰ ਵਾਲੇ ਸੱਜਣ ਨੂੰ ਮਿਲੂਗੀ। ਇੱਧਰ ਤੋਂ ਦੇਖ ਸਕਦੇ ਹੋ, ਬਾਕੀ ਕੁਆਲਿਟੀ ਚੰਗੀ ਆ ਬੱਚੀ, ਥਣ ਥੁਣ ਵੀ ਚੰਗਾ ਲੱਗਿਆ, ਕਿਉਂਕਿ ਦੋ ਦੰਦ ਦੇ ਹਿਸਾਬ ਨਾਲ, ਪਹਿਲਣ ਦੇ ਹਿਸਾਬ ਨਾਲ ਥਣ ਹੈ ਜਿਹੜਾ, ਥਣ ਪੂਰਾ ਟੌਪ ਦਾ ਲੱਗਿਆ ਇਹਨੂੰ। ਤੇ ਆਹ ਬੱਚੀ ਆ ਜਿਹੜੀ ਇੱਧਰ ਵਾਲੀ, ਇਹ ਦੇਵਾਂਗੇ ਆਪਾਂ ਸੱਜਣੋ ਦੋ ਨੰਬਰ ਵਾਲੇ ਸੱਜਣ ਨੂੰ। ਇਹ ਸੂਈ ਹੋਈ ਆ ਨਾ ਬਾਈ?
ਹਾਂਜੀ ਬਾਈ, ਇਹ ਸੂਈ ਹੋਈ ਹੈ।
ਇਹ ਕਦੋਂ ਸੂਈ ਆ?
ਇਹ ਬਾਈ ਕੱਲ ਸੂਈ ਆ ਜੀ।
ਇਹ ਕੱਲ ਹੀ ਸੂਈ ਆ।
ਹਾਂਜੀ ਹਾਂਜੀ।
ਇੱਕ ਵਾਰੀ ਨੰਬਰ ਬੋਲ ਦਿਓ ਬਾਈ ਆਪਣਾ,
ਬਾਹਠ ਅੱਠ ਸੌ ਉਣੰਜਾ ਜੀ, ਤਰਤਾਲੀ ਛੇ ਸੌ ਤੇਈ।
ਇੱਕ ਉਹ ਦੂਸਰਾ ਨੰਬਰ ਵੀ ਬੋਲ ਦਿਓ ਗੂਗਲ ਪੇ ਵਾਲਾ।
ਇਹ ਗੂਗਲ ਪੇ ਵਾਲਾ ਬਾਹਠ ਅੱਠ ਸੌ ਉਣੰਜਾ ਤਰਤਾਲੀ ਛੇ ਸੌ ਤੇਈ। ਹਾਂਜੀ, ਇਹ ਗੂਗਲ ਪੇ ਵਾਲਾ ਨੰਬਰ ਆ। ਜੇ ਉੱਦਾਂ ਹੋਰ ਜਾਣਕਾਰੀ ਲੈਣੀ ਆ ਜੀ, ਉਹ ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਅੱਛਾ ਲੈ, ਅੱਜ ਤੱਕ ਸੱਜਣੋ ਬਾਈ ਕੋਲੋਂ ਨਾ ਤੁਹਾਨੂੰ ਹਜ਼ਾਰ 'ਚ ਚਾਰ ਪਰਚੀਆਂ ਮਿਲ ਰਹੀਆਂ ਸੀ, ਹੁਣ ਮਿਲਣਗੀਆਂ ਤੁਹਾਨੂੰ ਜਿਹੜਾ ਆਪਣੇ ਚੈਨਲ ਦਾ ਨਾਮ ਲੈ ਕੇ ਬਾਈ ਨਾਲ ਗੱਲਬਾਤ ਕਰੂਗਾ, ਕਿਸਾਨ ਪਸ਼ੂ ਪਾਲਕ ਚੈਨਲ ਦਾ ਨਾਮ, ਉਹ ਸੱਜਣ ਨੂੰ ਗਿਆਰਾਂ ਸੌ ਦੇ ਵਿੱਚ ਆਪਾਂ ਪੰਜ ਪਰਚੀਆਂ ਦੇ ਦਾਂਗੇ।
ਆਹ ਦੇਖ ਲਓ ਜੀ ਤੁਸੀਂ, ਦਿਖਾ ਦਿਓ ਮਾੜੀ ਨਿਗਾਹ ਮਰਾ ਦਿਓ। ਆ ਸਾਰੇ ਗੂਗਲ ਪੇ ਬਾਈ ਕਰੇ ਹੋਏ ਨੇ, ਜਾਣੀ ਤਿੰਨ ਚਾਰ ਸੌ ਜਿਹੜੀ ਪਰਚੀ ਪਈ ਆ, ਸਾਰੇ ਵੀਰਾ ਗੂਗਲ ਪੇ ਵਾਲੇ ਆਏ ਹੋਏ ਨੇ ਆਪਾਂ ਨੂੰ ਜਾਣੀ ਜਾਣੀ ਹਾਂ ਬਾਈ, ਕੰਮ ਸਹੀ ਆ।
ਠੀਕ ਹੈ ਜੀ ਗੱਲ। ਬਾ ਗੂਗਲ ਪੇ ਕਰਕੇ ਆਪਾਂ ਨੂੰ ਸਕਰੀਨਸ਼ਾਟ ਭੇਜ ਦੇਣ ਤੇ ਬਾਈ ਸਲਿੱਪ ਆਪਾਂ ਭੇਜ ਦਾਂਗੇ।
ਹਾਂ, ਆਪਣਾ ਕੰਮ ਸਹੀ ਆ ਵੀਰੇ, ਕੋਈ ਦੋ ਨੰਬਰ ਦਾ ਕੰਮ ਨਹੀਂ ਹੋਣਾ। ਆਪਦੇ ਬੰਦੇ ਨੂੰ ਕੋਈ ਪਰਚੀ ਨਹੀਂ ਚੁਕਾਉਣੀ, ਜਿਹੜੇ ਬਾਹਰੋਂ ਵੀਰ ਸੱਜਣ ਆਉਣਗੇ ਉਹੀ ਚੱਕਣਗੇ। ਦੇਖ ਤਿੰਨ ਸੌ ਚ ਕੀ ਆਉਂਦਾ ਜੀ, ਤਿੰਨ ਸੌ ਪਰਚੀ ਪਾਓ ਤੇ ਆਪਦੀ ਕਿਸਮਤ ਅਜਮਾਓ ਜੀ।
ਨਹੀਂ ਸਹੀ ਗੱਲ ਆ ਸੱਜਣੋ, ਤਿੰਨ ਸੌ ਰੁਪਏ ਦੇ ਵਿੱਚ ਉਹੀ ਗੱਲ ਆ ਵੀ ਜਾਨਵਰਾਂ ਵਾਲੀ ਪਹਿਲੀ ਵੀਡੀਓ ਆ ਬਾਈ।
ਹਾਂਜੀ ਹਾਂਜੀ
ਤੁਹਾਨੂੰ ਮੈਂ ਪਹਿਲਾਂ ਵੀ ਆਖਿਆ ਵੀ ਮਸ਼ੀਨਰੀ ਵਾਲੇ ਹਨਾ, ਮਸ਼ੀਨਰੀ ਵਾਲੇ ਕਈ ਵੀਡੀਓ ਬਣੇ ਨੇ ਇਸ ਤੋਂ ਪਹਿਲਾਂ। ਤੇ ਬਾਕੀ ਜਿਹੜੇ ਸੱਜਣ ਨੂੰ ਸਾਡੀ ਗੱਲਬਾਤ, ਸਾਡੀ ਵੀਡੀਓ ਬਣਾਉਣ ਦਾ ਅੰਦਾਜ਼ ਤੇ ਬਾਈ ਦਾ ਜਿਹੜਾ ਕੰਮ ਕਰਿਆ ਬਾਈ ਨੇ ਚੰਗਾ ਲੱਗਿਆ, ਕਮੈਂਟ ਕਰਕੇ ਸੱਜਣੋ ਜਰੂਰ ਦੱਸਿਓ ਤੇ ਪਰਚੀ ਬਾਈ ਕੋਲ ਜਰੂਰ ਪਾ ਕੇ ਦੇਖ ਲਿਓ, ਕਿਉਂਕਿ ਤਿੰਨ ਸੌ ਰੁਪਏ ਦੀ ਮੇਰੇ ਹਿਸਾਬ ਨਾਲ ਕੋਈ ਬਾਹਲੀ ਵੱਡੀ ਗੱਲ ਹੁੰਦੀ ਨਹੀਂ, ਕਿਉਂਕਿ ਹਰੇਕ ਦੀ ਪਹੁੰਚ ਵਾਲਾ ਕੰਮ ਹੀ ਆ ਬਾਈ ਤਿੰਨ ਸੌ ਰੁਪਏ ਵਾਲਾ, ਹਨਾ।
ਹਾਂਜੀ ਬਾਈ, ਇਹ ਤਾਂ ਹੈ ਜੀ।
ਤੇ ਬਾਕੀ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।